ਦੋਸਤੋ, ਜੇਕਰ ਸਿਆਸੀ ਪਾਰਟੀਆਂ ਦੇ ਆਗੂ ਇਹ ਸਹੁੰ ਖਾ ਲੈਣ ਕਿ ਅਸੀਂ ਨਸ਼ਾ ਤਸਕਰ, ਚੋਰਾਂ, ਲੁਟੇਰਿਆਂ ਨੂੰ ਛਡਾਉਣ ਲਈ ਪੁਲਿਸ ਕੋਲ ਨਹੀਂ ਜਾਣਾ, ਤਾਂ ਇਤਿਹਾਸਕ ਨਗਰ ਬਿਲਗਾ 'ਚ ਸ਼ਾਇਦ ਮਾੜੇ ਅਨਸਰ ਘਟ ਜਾਣਗੇ। ਦੋਸਤੋ, ਇਹ ਵਿਸ਼ਾ ਅੱਜ ਦੀ ਇਸ ਵੀਡੀਓ ਦਾ। ਆਓ ਗੱਲ ਕਰਦੇ ਹਾਂ ਕਿ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਵੱਲੋਂ ਚਲਾਇਆ ਜਾ ਰਿਹਾ, ਹਲਕਿਆਂ ਅੰਦਰ ਪਿੰਡੋ ਪਿੰਡ ਵਿਧਾਇਕ, ਪੰਚਾਇਤ ਵਿਭਾਗ, ਸਿਹਤ ਵਿਭਾਗ ਅਤੇ ਪੁਲਿਸ ਲੋਕਾਂ ਨੂੰ ਨਸ਼ੇ ਖਤਮ ਕਰਨ ਲਈ ਬੜਾ ਜ਼ੋਰਦਾਰ ਪ੍ਰਚਾਰ ਕਰ ਰਹੀ ਹੈ। ਇੱਥੋਂ ਤੱਕ ਕਿ ਮੀਟਿੰਗਾਂ ਵਿੱਚ ਹਾਜ਼ਰ ਲੋਕਾਂ ਨੂੰ ਸਹੁੰ ਵੀ ਚੁਕਾਈ ਜਾਂਦੀ ਹੈ। ਕਿੰਨਾ ਕੁ ਅਸਰ ਹੋ ਰਿਹਾ ਹੈ ਨਸ਼ੇ ਖਤਮ ਕਰਨ ਲਈ? ਆਓ ਬਿਲਗੇ ਦੀ ਗੱਲ ਕਰ ਲੈਂਦੇ ਹਾਂ। ਬਿਲਗਾ ਵਿੱਚ ਹੁਣ ਚਿੱਟੇ ਦੀਆਂ ਪੁੜੀਆਂ ਦੀ ਬਜਾਏ ਚਰਚਾ ਹੈ ਕਿ ਟੀਕੇ ਵਿਕਣ ਲੱਗ ਪਏ ਆ, ਟੀਕੇ ਲੱਗਣੇ ਸ਼ੁਰੂ ਹੋ ਗਏ ਆ। ਅਜਿਹੀਆਂ ਥਾਵਾਂ ਤੇ ਪੁਲਿਸ ਦੀ ਆਉਣੀ ਜਾਣੀ ਤੇ ਵੀ ਚਰਚਾ ਹੈ। ਭਾਵੇਂ ਕਿ ਬਿਲਗੇ ਵਿੱਚ ਕੁਝ ਮਹੀਨਿਆਂ ਵਿੱਚ ਹੀ, ਪਿਛਲੇ ਸਮੇਂ ਦੀ ਗੱਲ ਕਰਦੇ ਹਾਂ, ਜਦੋਂ ਤੋਂ ਨਗਰ ਪੰਚਾਇਤ ਬਣੀ ਹੈ, ਦਸ ਪੰਦਰਾਂ ਛੋਟੇ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ। ਤੇ ਦੋਸਤੋ, ਇਸ ਦੇ ਬਾਵਜੂਦ ਨਸ਼ੇ ਦਾ ਪੱਤੀ ਮਹਿਣਾ ਅਤੇ ਪੱਤੀ ਭੋਜਾ ਵਿੱਚ ਕਾਰੋਬਾਰ ਚੱਲ ਰਿਹਾ ਹੈ, ਇਹ ਚਰਚਾ ਹੈ। ਖਾਸ ਕਰਕੇ ਪੱਤੀ ਮਹਿਣਾ, ਪੱਤੀ ਭੋਜਾ, ਭਾਵੇਂ ਕਿ ਬਾਕੀ ਵੀ ਮੁਹੱਲੇ ਪੂਰੀ ਤਰ੍ਹਾਂ ਸੁਰੱਖਿਅਤ ਨਹੀਂ, ਲੋਕ ਤੋਬਾ ਕਰਦੇ ਹੈ ਕਿ ਬਿਲਗੇ ਵਿੱਚ ਨਸ਼ੇ ਨੂੰ ਠੱਲ ਨਹੀਂ ਪੈ ਰਹੀ। ਆਮ ਆਦਮੀ ਪਾਰਟੀ ਆਪਣੇ ਬਲਾਕ ਪ੍ਰਧਾਨਾਂ ਤੋਂ ਰਿਪੋਰਟ ਮੰਗਦੀ ਹੈ ਕਿ ਕੀ ਹੁਣ ਤੁਹਾਡੇ ਬਲਾਕ ਵਿੱਚ ਨਸ਼ੇ ਦੀ ਵਿਕਰੀ ਘਟੀ ਹੈ? ਇਹਨਾਂ ਵੱਲੋਂ ਕੀ ਲਿਖਿਆ ਜਾਂਦਾ, ਇਹ ਤਾਂ ਇਹੀ ਬਿਹਤਰ ਜਾਣਦੇ ਹੈ। ਨਗਰ ਪੰਚਾਇਤ ਬਿਲਗਾ ਦੇ ਕੰਮਾਂ ਬਾਰੇ ਵਿਰੋਧੀਆਂ ਨਾਲੋਂ ਆਪ ਦੇ ਕੁਝ ਆਗੂਆਂ ਵੱਲੋਂ ਜ਼ਿਆਦਾ ਵਿਰੋਧ ਕੀਤਾ ਜਾਂਦਾ ਹੈ। ਇਸ ਬਾਰੇ ਸਾਡੇ ਕੋਲ ਸੂਚਨਾਵਾਂ ਪਹੁੰਚਦੀਆਂ ਰਹਿੰਦੀਆਂ, ਪਰ ਨਸ਼ੇ ਲਈ ਕੋਈ ਚਿੰਤਾ ਨਜ਼ਰ ਨਹੀਂ ਆ ਰਹੀ ਇਹਨਾਂ ਆਗੂਆਂ ਨੂੰ। ਅਗਰ ਜੇ ਗੱਲ ਕੀਤੀ ਜਾਵੇ ਵੀਹ ਸੌ ਬਾਰਾਂ ਤੋਂ ਵੀਹ ਸੌ ਸਤਾਰਾਂ ਦੌਰਾਨ ਬਹੁਤ ਸਾਰੇ ਨੌਜਵਾਨ ਬਿਲਗੇ 'ਚ ਚਿੱਟੇ ਦੀ ਭੇਟ ਚੜ੍ਹ ਚੁੱਕੇ ਹਨ। ਜਿਵੇਂ ਹੁਣ ਮੁੜ ਨਸ਼ੇ ਦੇ ਟੀਕੇ ਲੱਗਣ ਦਾ ਦੌਰ ਸ਼ੁਰੂ ਹੋਇਆ ਹੈ, ਇਸ ਤੋਂ ਮਾੜੇ ਨਤੀਜੇ ਆਉਣ ਦੀ ਸੰਭਾਵਨਾ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ ਹੈ।
ਜਿਵੇਂ ਪਹਿਲਾਂ ਗੱਲ ਕੀਤੀ ਅਸੀਂ, ਪੱਤੀ ਮਹਿਣਾ ਵਿੱਚ ਇੱਕ ਹੀ ਅੱਡਾ ਜਿੱਥੇ ਨਸ਼ਾ ਲੰਮੇ ਸਮੇਂ ਤੋਂ ਵਿਕਦਾ ਹੈ, ਇਸ ਅੱਡੇ ਨੂੰ ਬੰਦ ਕਰਨ ਲਈ ਪੁਲਿਸ ਕਾਮਯਾਬ ਨਹੀਂ ਹੋਈ। ਇੱਕ ਆਪਣੇ ਆਪ ਵਿੱਚ ਇਹ ਸਵਾਲ ਹੈ, ਜਦੋਂ ਕਿ ਸਰਕਾਰ ਦਾ ਪੂਰਾ ਜ਼ੋਰ ਲੱਗਿਆ ਹੋਇਆ ਹੈ ਨਸ਼ੇ ਨੂੰ ਖਤਮ ਕਰਨ ਲਈ। ਨਗਰ ਪੰਚਾਇਤ ਪ੍ਰਧਾਨ ਨੇ ਪਿਛਲੇ ਦਿਨੀ ਕਸਬੇ ਦੇ ਸਾਰੇ ਨੰਬਰਦਾਰਾਂ ਨੂੰ ਬੁਲਾ ਕੇ ਸਹਿਮਤੀ ਬਣਾਈ, ਨਸ਼ੇ, ਲੁੱਟ ਖੋਹਾਂ ਅਤੇ ਚੋਰਾਂ ਦੀ ਜ਼ਮਾਨਤ ਨਾ ਦਿੱਤੀ ਜਾਵੇ। ਜਿਹੜੇ ਇਹ ਕੰਮ ਕਰਦੇ ਨੇ, ਇਹਨਾਂ ਮਾੜੇ ਅਨਸਰਾਂ ਦੇ ਅੰਦਰ ਇਹ ਅਹਿਸਾਸ ਹੋਵੇ ਕਿ ਇਸ ਮਾੜੇ ਕੰਮਾਂ ਤੋਂ ਉਹ ਤੋਬਾ ਕਰ ਸਕਣ। ਬਿਲਗਾ ਵਿੱਚ ਅਜਿਹਾ ਇੱਕੋ ਹੀ ਨੰਬਰਦਾਰ ਹੈ ਜਿਹੜਾ ਇਹਨਾਂ ਮਾੜੇ ਅਨਸਰਾਂ ਨੂੰ ਜ਼ਮਾਨਤ ਦੇ ਕੇ ਛਡਵਾਉਂਦਾ ਹੈ, ਜਿਸ ਨੂੰ ਨਾਇਬ ਤਹਿਸੀਲਦਾਰ ਵੱਲੋਂ ਵੀ ਨੋਟਿਸ ਦਿੱਤੇ ਜਾਣ ਦੀ ਚਰਚਾ ਹੈ। ਇੱਥੇ ਹੀ ਬਸ ਨਹੀਂ, ਸੱਤਾ ਧਿਰ ਦੇ ਮੁਕਾਬਲੇ ਹੁਣ ਗੱਲ ਕਰ ਲੈਂਦੇ ਹਾਂ ਵਿਰੋਧੀ ਧਿਰ ਦੀ। ਕੀ ਕਰਦੀ ਹੈ ਵਿਰੋਧੀ ਧਿਰ? ਕੀ ਉਹ ਤੇ ਨਹੀਂ ਮਾੜੇ ਅਨਸਰਾਂ ਨੂੰ ਪੁਲਿਸ ਕੋਲੋਂ ਛਡਾਉਂਦੀ? ਅਜਿਹਾ ਕੰਮ ਤਾਂ ਨਹੀਂ ਕਰਦੀ। ਸਾਡੇ ਪਾਸ ਹਰ ਤਰ੍ਹਾਂ ਦੀ ਚਰਚਾ ਪਹੁੰਚ ਜਾਂਦੀ ਹੈ। ਇੱਕ ਮਿਸਾਲ ਪੇਸ਼ ਕਰਨੀ ਚਾਹਾਂਗਾ। ਥਾਣਾ ਬਿਲਗਾ ਵਿੱਚ ਕਿਸੇ ਮਾਮਲੇ ਨੂੰ ਲੈ ਕੇ ਪੁਲਿਸ ਤੇ ਦਬਾਅ ਬਣਾਉਣ ਲਈ ਬਿਲਗੇ ਦੇ ਲੋਕਾਂ ਨੇ ਇਹ ਸਵਾਲ ਕੀਤਾ ਕਿ ਪੁਲਿਸ ਨਸ਼ਾ ਤਸਕਰਾਂ ਨੂੰ ਕਿਉਂ ਨਹੀਂ ਫੜਦੀ। ਤਕਰੀਬਨ ਸਾਰੀਆਂ ਪਾਰਟੀਆਂ ਦੇ ਇਹ ਆਗੂ ਹਾਜ਼ਰ ਸਨ। ਪੁਲਿਸ ਤੇ ਬੜਾ ਦਬਾਅ ਨਜ਼ਰ ਆ ਰਿਹਾ ਸੀ। ਜਿਸ ਮਾਮਲੇ ਦੇ ਸੰਬੰਧ ਵਿੱਚ ਇਹ ਇਕੱਠ ਸੀ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ। ਇੱਥੇ ਇੱਕ ਦੁਕਾਨਦਾਰ ਨੂੰ ਪਿਸਤੌਲ ਦੀ ਨੋਕ ਤੇ ਧਮਕਾਉਣ ਦਾ ਮਾਮਲਾ ਸਾਹਮਣੇ ਆਇਆ ਸੀ। ਧਮਕਾਉਣ ਵਾਲੇ ਅਪਰਾਧੀ ਵੀ ਬਿਲਗੇ ਦੇ ਬਾਅਦ ਵਿੱਚ ਨਿਕਲੇ, ਜਿਨ੍ਹਾਂ ਨੂੰ ਛਡਾਉਣ ਵਿੱਚ ਰੋਲ ਵੀ ਇਹਨਾਂ ਇਕੱਠੇ ਹੋਏ ਆਗੂਆਂ ਵਿੱਚੋਂ ਇੱਕ ਦਾ ਸੀ। ਇਹ ਗੱਲ ਬਾਅਦ ਵਿੱਚ ਵਾਪਰੀ, ਜਾਣੀ ਕਿ ਅਪਰਾਧੀਆਂ ਨੂੰ ਛਡਾਉਣ ਦੀ ਗੱਲ। ਥਾਣੇ ਵਿੱਚ ਹੋਏ ਇਕੱਠ ਦੀ ਤੁਹਾਨੂੰ ਸੁਣਾ ਦਿੰਦੇ ਹਾਂ। ਮੇਰੇ ਮਨ ਵਿੱਚ ਇਸ ਮੌਕੇ ਤੇ ਆਇਆ ਕਿ ਮੈਂ ਇਹ ਗੱਲ ਕਹਿ ਹੀ ਦੇਣੀ ਹੈ ਕਿ ਪੁਲਿਸ ਨੂੰ ਕਹਿਣ ਤੋਂ ਪਹਿਲਾਂ ਆਓ ਸਹੁੰ ਖਾਓ, ਆਪਾਂ ਕਿਸੇ ਨੂੰ ਵੀ ਜਾਣੀ ਕਿ ਮਾੜੇ ਅਨਸਰਾਂ ਮਗਰ ਆਉਣਾ ਹੀ ਨਹੀਂ। ਦੋਸਤੋ, ਉਸ ਵੇਲੇ ਚੁੱਪ ਛਾ ਗਈ, ਕਿਸੇ ਦੀ ਹਿੰਮਤ ਨਹੀਂ ਪਈ ਸੀ ਕਿ ਅੱਜ ਤੋਂ ਬਾਅਦ ਅਸੀਂ ਕਿਸੇ ਚੋਰ, ਲੁਟੇਰੇ, ਨਸ਼ਾ ਤਸਕਰ ਨੂੰ ਪੁਲਿਸ ਕੋਲੋਂ ਨਹੀਂ ਛਡਾਉਣ ਆਵਾਂਗੇ। ਅਗਰ ਅੱਜ ਵੀ ਸਮੂਹਕ ਤੌਰ ਤੇ ਇਹਨਾਂ ਸਿਆਸੀ ਪਾਰਟੀਆਂ ਦੇ ਮੋਹਰੀ ਆਗੂਆਂ ਦੀ ਹਿੰਮਤ ਹੋਵੇ ਇਹ ਸਹੁੰ ਖਾਣ ਦੀ ਕਿ ਅਸੀਂ ਮਾੜੇ ਅਨਸਰਾਂ ਮਗਰ ਨਹੀਂ ਜਾਣਾ, ਤਾਂ ਇਸ ਇਤਿਹਾਸਕ ਨਗਰ, ਦੇਸ਼ ਭਗਤਾਂ ਦੇ ਨਾਂ ਨਾਲ ਜਾਣੇ ਜਾਂਦੇ ਬਿਲਗਾ ਵਿੱਚ ਸ਼ਾਇਦ ਨਸ਼ਾ ਖਤਮ ਹੋ ਜਾਵੇ। ਪਰ ਦੋਸਤੋ, ਅਜਿਹੀਆਂ ਸੰਭਾਵਨਾਵਾਂ ਘੱਟ ਹੀ ਨਜ਼ਰ ਆਉਂਦੀਆਂ, ਪਰ ਸਾਡੇ ਵੱਲੋਂ ਹਮੇਸ਼ਾ ਵਾਰ-ਵਾਰ ਇਹ ਅਪੀਲ ਕੀਤੀ ਜਾਂਦੀ ਰਹੂਗੀ ਕਿ ਅਗਰ ਸਾਰੀਆਂ ਸਿਆਸੀ ਪਾਰਟੀਆਂ ਦੇ ਮੋਹਰੀ ਆਗੂ ਹੀ ਇਸ ਗੱਲ ਲਈ ਸਹੁੰ ਖਾ ਲੈਣ ਕਿ ਅਸੀਂ ਬਿਲਗੇ ਦੇ ਵਿੱਚ ਇਹਨਾਂ ਮਾੜੇ ਅਨਸਰਾਂ ਨੂੰ ਛਡਾਉਣ ਲਈ ਨਹੀਂ ਜਾਵਾਂਗੇ, ਤਾਂ ਦੋਸਤੋ ਵਾਕਿਆ ਹੀ ਬਿਲਗੇ ਦੇ ਵਿੱਚੋਂ ਇਹ ਮਾੜੇ ਅਪਰਾਧ ਜ਼ਰੂਰ ਖਤਮ ਹੋ ਸਕਦੇ ਹੈ। ਦੋਸਤੋ, ਇਹ ਤੁਹਾਨੂੰ ਵੀਡੀਓ ਕਿਵੇਂ ਲੱਗਾ, ਆਪਣਾ ਵਿਚਾਰ ਜ਼ਰੂਰ ਦਿਓ। ਵੀਡੀਓ ਨੂੰ ਲਾਈਕ ਕਰਨਾ ਤੇ ਅੱਗੇ ਸ਼ੇਅਰ ਕਰਨਾ ਨਾ ਭੁੱਲਣਾ। ਦੋਸਤੋ, ਇਹ ਪਿਛਲੇ ਦਿਨੀ ਵੀਡੀਓ ਪਹਿਲੀ ਜਿਹੜੀ ਮੈਂ ਪਾਈ ਸੀ ਉਹਦਾ ਇਹ ਦੂਜਾ ਭਾਗ ਆ। ਇਸੇ ਤਰ੍ਹਾਂ ਅਗਲਾ ਇੱਕ ਇੱਕ ਭਾਗ ਕਰਕੇ ਤੁਹਾਨੂੰ ਸੁਣਾਵਾਂਗੇ। ਮੈਂ ਰਜਿੰਦਰ ਸਿੰਘ ਬਿਲਗਾ, ਤੁਸੀਂ ਵੇਖ ਰਹੇ ਹੋ BilgaNews Online ਚੈਨਲ। ਅੱਜ ਲਈ ਇੰਨਾ ਹੀ, ਧੰਨਵਾਦ।